ਭਾਰਤ ਮਾਤਾ ਕੀ ਇਨਕਲਾਬ ਇਨਕਲਾਬ। ਬਹੁਤ ਧੰਨਵਾਦ ਜੀ।
ਅਜੀਤ ਦੇ ਇਨਕਲਾਬੀ ਪੱਤਰਕਾਰ ਸ਼ਿਵ ਕੁਮਾਰ ਕਾਲੀਆ ਵੱਲੋਂ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਸਾਈਕਲ ਤੇ ਇੱਕ ਤੇਨੇ ਵੀ ਪੈਗਾਮ ਇਨਕਲਾਬ ਯਾਤਰਾ ਨੰਗਲ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਕੱਢੀ ਗਈ, ਜਿੱਥੇ ਅਲੱਗ-ਅਲੱਗ ਸਥਾਨਾਂ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸ਼੍ਰੀ ਅਨੰਦਪੁਰ ਸਾਹਿਬ ਪੁੱਜਣ ਤੇ ਪ੍ਰੈਸ ਕਲੱਬ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਬਕਾ ਪ੍ਰਧਾਨ ਜਰਨੈਲ ਸਿੰਘ ਨਿੱਕੂਵਾਲ ਤੇ ਵਪਾਰ ਮੰਡਲ ਦੇ ਪ੍ਰਧਾਨ ਇੰਦਰਜੀਤ ਸਿੰਘ ਅਰੋੜਾ ਵੱਲੋਂ ਵਿਸ਼ੇਸ਼ ਤੌਰ ਪਰ ਸਨਮਾਨ ਕੀਤਾ ਗਿਆ। ਇਸ ਮੌਕੇ ਇਨਕਲਾਬੀ ਪੱਤਰਕਾਰ ਸ਼ਿਵ ਕੁਮਾਰ ਕਾਲੀਆ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਨਸ਼ੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਹਨ ਅਤੇ ਇਹ ਸਮਾਜ ਲਈ ਬਹੁਤ ਵੱਡਾ ਖਤਰਾ ਬਣਦੇ ਜਾ ਰਹੇ ਹੈ ਅਤੇ ਇਸ ਨੂੰ ਅਸੀਂ ਜਾਗਰੂਕਤਾ ਦੇ ਜ਼ਰੀਏ ਹੀ ਖਤਮ ਕਰ ਸਕਦੇ ਹਾਂ। ਇਸ ਮਕਸਦ ਦੇ ਨਾਲ ਮੇਰੇ ਵੱਲੋਂ ਡੇਢ ਦਹਾਕਿਆਂ ਤੋਂ ਆਜ਼ਾਦੀ ਦਿਵਸ ਦੇ ਮੌਕੇ ਤੇ ਨੰਗਲ ਸ਼ਹਿਰ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਪੈਗਾਮ ਇਨਕਲਾਬ ਯਾਤਰਾ ਕੱਢੀ ਜਾ ਰਹੀ ਹੈ। ਇਸ ਮੌਕੇ ਜਰਨੈਲ ਸਿੰਘ ਨਿੱਕੂਵਾਲ ਤੇ ਇੰਦਰਜੀਤ ਸਿੰਘ ਅਰੋੜਾ ਨੇ ਉਹਨਾਂ ਦੇ ਇਸ ਉਪਰਾਲੇ ਦੀ ਜਿੱਥੇ ਸ਼ਲਾਘਾ ਕੀਤੀ, ਉੱਥੇ ਨਾਲ ਹੀ ਉਹਨਾਂ ਨੇ ਸ਼ਿਵ ਕੁਮਾਰ ਕਾਲੀਆ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਸਮਾਜ ਨੂੰ ਜਾਗਰੂਕ ਕਰਨ ਦਾ ਬੇੜਾ ਚੁੱਕਿਆ ਹੋਇਆ ਹੈ।
ਭਾਰਤ ਮਾਤਾ ਕੀ ਇਨਕਲਾਬ ਇਨਕਲਾਬ। ਬਹੁਤ ਧੰਨਵਾਦ ਜੀ। ਇਹ ਇਨਕਲਾਬ ਦੀ ਇਹ ਤੇਰ੍ਹਵੀਂ ਯਾਤਰਾ ਏ। ਇਹ ਯਾਤਰਾ ਨੰਗਲ ਤੋਂ ਆਰੰਭ ਹੋ ਕੇ ਅੱਜ ਖਾਲਸੇ ਦੀ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਦਸਮ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਮਾਪਤ ਕੀਤੀ ਗਈ ਹੈ। ਇਸ ਯਾਤਰਾ ਦਾ ਮਕਸਦ ਜੋ ਅੱਜ ਸਮਾਜ ਦੇ ਵਿੱਚ ਨਸ਼ੇ, ਸਮਾਜਿਕ ਬੁਰਾਈਆਂ ਘਰ ਕਰ ਗਈਆਂ ਹਨ। ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਅੱਜ ਦਾ ਦਿਨ ਸਾਨੂੰ ਐਵੇਂ ਪ੍ਰਾਪਤ ਨਹੀਂ ਹੋਇਆ। ਅਸੀਂ ਬੜੇ ਮਾਣ ਨਾਲ ਕਹਿੰਦੇ ਆ ਕਿ ਅਸੀਂ ਆਜ਼ਾਦ ਦੇਸ਼ ਦੇ ਨਾਗਰਿਕ ਹੈ। ਆਜ਼ਾਦੀ ਸਾਨੂੰ ਮਿਲ ਗਈ ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਤੋਂ, ਪਰ ਕਿਆ ਅਸੀਂ ਆਪਣੇ ਮਨ ਦੇ ਅੰਦਰ ਝਾਂਕੀ ਮਾਰੀਏ? ਸਰਕਾਰਾਂ ਦੀ ਗੱਲ ਬਾਅਦ ਦੀ ਹੈ ਬੇ ਜੋ ਸ਼ਹੀਦਾਂ ਨੇ ਸੁਪਨਾ ਦੇਸ਼ ਪ੍ਰਤੀ, ਸਾਡੇ ਪ੍ਰਤੀ ਸੋਚਿਆ ਤਾਂ ਕਿਆ ਅਸੀਂ ਉਹਦੇ ਉੱਤੇ ਪਹਿਰਾ ਦੇ ਸਕੇ ਹੈ? ਅਸੀਂ ਆਪਣੀ ਗੱਲ ਕਰ ਲਈਏ, ਅਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਨੂੰ ਦਿਨ ਰਾਤ ਚੇਤਾ ਕਰਦੇ, ਆਪਣਾ ਆਦਰਸ਼ ਮੰਨਦੀ ਨੌਜਵਾਨ ਪੀੜ੍ਹੀ। ਕਿਆ ਅਸੀਂ ਉਸ ਆਦਰਸ਼ ਦੇ ਨਾਤੇ ਕਿਆ ਇੱਕ ਨਸ਼ਾ ਤਿਆਗ ਨਹੀਂ ਕਰ ਸਕਦੇ? ਦੇਸ਼ ਨੂੰ ਇੱਕ ਅੱਗੇ ਵਧਾਉਣ ਦੇ ਲਈ, ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਅਸੀਂ ਸਮਾਜਿਕ ਬੁਰਾਈਆਂ ਦਾ ਤਿਆਗ ਨਹੀਂ ਕਰ ਸਕਦੇ? ਉਹ ਜਿੱਥੇ ਸਰਕਾਰਾਂ, ਅੰਗਰੇਜ਼ ਫੇਲ ਹੋ ਗਏ ਪੰਜਾਬ ਨੂੰ ਪਿੱਛੇ ਪਾਉਣ ਦੇ ਲਈ, ਅੱਜ ਇੱਕ ਨਸ਼ਾ ਜਿਹੜਾ ਸਾਜ਼ਿਸ਼ ਤਹਿਤ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਵਰਤਾਇਆ ਜਾ ਰਿਹਾ ਹੈ, ਇਹ ਬਹੁਤ ਬੜੀ ਗੰਭੀਰ ਮਸਲਾ ਹੈ ਜਿਹਨੂੰ ਸੋਚਣ ਵਿਚਾਰਨ ਦੀ ਲੋੜ ਹੈ ਉਹ, ਕਿਉਂਕਿ ਪੂਰਾ ਹਿੰਦੁਸਤਾਨ ਹੀ ਨਹੀਂ, ਦੇਸ਼ ਹੈ ਜਿਹੜਾ ਉਹ ਪੰਜਾਬ ਦੀਆਂ ਕੁਰਬਾਨੀਆਂ ਤੋਂ ਘਬਰਾਉਂਦਾ ਏ ਵੀ ਇਹ ਇੱਕ ਬਲਿਦਾਨ ਦੇਣੇ ਵਾਲੇ ਬੰਦੇ ਪਿੱਛੇ ਨਹੀਂ ਹਟਦੇ ਜਿਸ ਚੀਜ਼ ਨੂੰ ਠਾਣ ਲੈਂਦੇ। ਮੈਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰੂੰਗਾ ਕਿ ਨਾ ਆਪਣੇ ਆਪ ਨੂੰ ਗਰਕ ਕਰੋ ਨਸ਼ਿਆਂ ਦੇ ਵਿੱਚ, ਸਲੂਟ ਕਰੋ ਉਹਨਾਂ ਸ਼ਹੀਦਾਂ ਨੂੰ ਪੰਦਰਾਂ ਅਗਸਤ ਨੂੰ ਕਿ ਜਿਹੜਾ ਦਿਨ ਹੈ ਇਹ ਸਾਨੂੰ ਪ੍ਰਾਪਤ ਹੋਇਆ ਹੈ।
ਸਾਡੇ ਸਾਡੇ ਜੁਝਾਰੂ ਨੌਜਵਾਨ ਜਿਹੜੇ ਸ਼ਿਵ ਕੁਮਾਰ ਕਾਲੀਆ ਜੀ ਹੈ, ਇਹਨਾਂ ਵੱਲੋਂ ਜਿਹੜੀ ਪੈਗਾਮ ਏ ਇਨਕਲਾਬ ਯਾਤਰਾ ਕੱਢੀ ਜਾ ਰਹੀ ਹੈ, ਪਿਛਲੇ ਡੇਢ ਦਹਾਕਿਆਂ ਤੋਂ ਲਗਾਤਾਰ ਇਹ ਯਤਨਸ਼ੀਲ ਹੈ, ਨਸ਼ਿਆਂ ਖਿਲਾਫ ਲੜਾਈ ਲੜ ਰਹੇ, ਸਮਾਜਿਕ ਕੁਰੀਤੀਆਂ ਦੇ ਖਿਲਾਫ। ਅੱਜ ਦੇਖੋ, ਅੱਜ ਸਮਾਂ ਘਾਤਕ ਇੰਨਾ ਚੱਲ ਪਿਆ ਵੀ ਚਿੱਟਾ ਘਰ ਘਰ ਪੁੱਜ ਗਿਆ ਔਰ ਇਹਨੂੰ ਜਿਹੜਾ ਸਖਤੀ ਨਾਲ ਔਰ ਕਿਸੇ ਹੋਰ ਚੀਜ਼ ਨਾਲ ਨਹੀਂ ਰੋਕਿਆ ਜਾ ਸਕਦਾ, ਇਹਨੂੰ ਰੋਕਿਆ ਜਾ ਸਕਦਾ ਜਾਗਰੂਕਤਾ ਨਾਲ। ਔਰ ਜਾਗਰੂਕ ਜਾਗਰੂਕਤਾ ਨਾਲ ਰੋਕਣ ਲਈ ਕਾਲੀਆ ਸਾਹਿਬ ਲੰਬੇ ਸਮੇਂ ਤੋਂ ਯਤਨਸ਼ੀਲ ਹੈ। ਮੈਂ ਤਾਂ ਹੋਰ ਜਥੇਬੰਦੀਆਂ ਨੂੰ ਵੀ ਇਹ ਅਪੀਲ ਕਰਦਾ ਵੀ ਕਾਲੀਆ ਸਾਹਿਬ ਵਾਂਗੂ ਸਮਰਪਿਤ ਹੋ ਕੇ ਵੀ ਇਹ ਜਿਹੜੀ ਹੈ ਇਹੋ ਜਿਹੀਆਂ ਯਾਤਰਾਵਾਂ, ਇਹੋ ਜਿਹੀਆਂ ਜਾਗਰੂਕਤਾ ਮੁਹਿੰਮ ਚਲਾਉਣ, ਤਾਂ ਜੋ ਜਿਹੜਾ ਸਾਡਾ ਸਮਾਜ ਹੈ, ਸਾਡੀ ਨੌਜਵਾਨ ਪੀੜ੍ਹੀ, ਸਾਡੇ ਪੰਜਾਬੀਆਂ ਦਾ ਬਚਾਅ ਹੋ ਸਕੇ।
ਲੰਮੇ ਸਮੇਂ।
ਜੀ, ਪਹਿਲਾਂ ਤਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ ਇਸ ਸ਼ੁਭ ਮੌਕੇ ਤੇ ਵਧਾਈ ਦਿੰਦਾ ਆਜ਼ਾਦੀ ਦਿਵਸ ਦੀ, ਅਤੇ ਕਾਲੀਆ ਜੀ ਦਾ ਮੈਂ ਧੰਨਵਾਦ ਵੀ ਕਰਦਾ ਅਤੇ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ, ਕਿਉਂਕਿ ਲੰਬੇ ਸਮੇਂ ਤੋਂ ਇਹ ਯਾਤਰਾ ਕਰ ਕਰ ਰਹੇ ਹੈ ਅਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ ਨਸ਼ਿਆਂ ਦੇ ਖਿਲਾਫ ਅਤੇ ਆਜ਼ਾਦੀ ਦਾ ਸੁਨੇਹਾ ਪਹੁੰਚਾ ਰਹੇ ਹੈ ਕਿ ਆਜ਼ਾਦੀ ਦਾ ਨਿੱਘ ਕਿਵੇਂ ਮੰਨਿਆ ਜਾਵੇ। ਅਤੇ ਸਾਨੂੰ ਵੀ ਚਾਹੀਦਾ ਹੈ ਕਿ ਆਪਾਂ ਵੀ ਸਾਰੇ ਨਸ਼ੇ ਵਗੈਰਾ ਛੱਡ ਕੇ ਇਸ ਦਿਨ ਨੂੰ ਸਮਰਪਿਤ ਕਰੀਏ ਵੀ ਅੱਜ ਤੋਂ ਇਹ ਕਰੀਏ ਵੀ ਆਪਾਂ ਮੁੜ ਕੇ ਨਸ਼ਾ ਨਹੀਂ ਕਰਨਾ। ਅਤੇ ਸਮੂਹ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਅਤੇ ਕਾਲੀਆ ਜੀ ਦਾ ਧੰਨਵਾਦ ਕਰਦਾ ਵੀ ਇਹ ਸੁਨੇਹਾ ਜਿਹੜਾ ਘਰ ਘਰ ਪਹੁੰਚਾ ਰਹੇ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਜੈ! ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਐਸਾ ਹੋ ਨਾਲ ਸਾਰੇ।
ਹੋ ਜਾਓ ਨਾਲ ਸਾਰੇ।